ਉਹ ਰੈੱਡ ਲਾਈਟ ਨਾ ਕਰਾਸ ਤੁਸੀਂ ਕਰਿਓ, ਚਲਾਨ ਤੁਹਾਡਾ ਪੱਕਾ ਹੋਊਗਾ। ਫਿਰ ਕਹਿਣਾ ਏ ਪੁਲਿਸ ਕਹਿੰਦੇ ਮਾੜੀਆ ਤੇ ਤੁਹਾਡੇ ਨਾਲ ਹੀ ਧੱਕਾ ਹੋਊਗਾ। ਉਹ ਰੈੱਡ ਲਾਈਟ ਨਾ ਕਰਾਸ ਤੁਸੀਂ ਕਰਿਓ, ਚਲਾਨ ਤੁਹਾਡਾ ਪੱਕਾ ਹੋਊਗਾ।
ਭਾਜੀ, ਗਾਣਿਆਂ ਦਾ ਸ਼ੌਂਕ ਕਦੋਂ ਤੋਂ ਹੈ?
ਸ਼ੌਂਕ ਤੇ ਮੈਨੂੰ ਜੀ 95 ਤੋਂ ਆ ਜੀ, 1995 ਤੋਂ। ਉਦੋਂ ਮੈਂ ਲਿਖਣਾ ਸ਼ੁਰੂ ਕੀਤੇ ਸੀ।
ਵੀ ਹਾਰਡ ਡਿਊਟੀ ਤੇ ਫਿਰ ਟਾਈਮ ਲੈ ਕੇ ਕੱਢ ਲੈਂਦੇ ਹੋ ਲਿਖਣ ਦਾ, ਬੋਲਣ ਦਾ, ਰਿਆਜ਼ ਕਰਨ ਦਾ?
ਰਾਤ ਨੂੰ ਬਹਿ ਜਾਂਦੇ ਜੀ। ਹੁਣ ਮੈਂ ਆਪਣੀ ਤੁੰਬੀ ਵੀ ਰੱਖੀ ਆ ਕੋਲ, ਤੁੰਬੀ ਮੇਰੀ ਗੱਡੀ 'ਚ ਆ, ਹੁਣ ਮੈਂ ਲਿਆਂਦੀ ਨਹੀਂ, ਡਿਊਟੀ ਦੇ ਉੱਤੇ ਆ ਜੀ, ਤੇ ਹਾਰਮੋਨੀਅਮ ਵਿੱਚ ਪਿਆ ਗੱਡੀ ਦੇ ਵਿੱਚ।
ਇੱਕ ਗਾਇਕੀ ਹੈ ਲੋਕਾਂ ਵੱਧ ਤੋਂ ਵੱਧ ਸਰੋਤਿਆਂ ਤੱਕ, ਦਰਸ਼ਕਾਂ ਤੱਕ ਪਹੁੰਚੇ।
ਸਰ, ਮੈਂ ਸੋਚਿਆ ਤੇ ਬੜਾ ਕੁਛ ਆ, ਪਰ ਆਪਣੀਆਂ ਕੁਝ ਮਜਬੂਰੀਆਂ, ਕੋਈ ਇਹ ਗੱਲ ਆ, ਇਮਾਨਦਾਰੀ ਡਿਊਟੀ ਕਰਦੇ ਆ, ਆਪਣੀ ਪੈਸੇ ਦੀ ਕਮੀ ਦਾ ਕਰਕੇ ਨਹੀਂ ਉਸ ਨੂੰ ਅਸੀਂ ਗਾਣਾ ਗਾ ਸਕਦੇ।
ਨੌਕਰੀ ਨੂੰ ਤਰਜੀਹ ਦੇਣੀ ਪੈਂਦੀ ਹੈ, ਪਰਿਵਾਰ ਚਲਾਉਣਾ।
ਹਾਂਜੀ, ਬਸ ਪਰਿਵਾਰ ਚਲਾਉਣਾ ਜੀ। ਟੋਪੀਆਂ ਸਿਰਾਂ ਤੇ ਸਰਹੰਦ ਅੱਜ ਆਉਣਗੇ ਤੂੰ ਜਿਨ੍ਹਾਂ ਲਈ ਕਲਾਏ ਪੁੱਤ ਚਾਰ, ਬੰਨ ਕੇ ਰੁਮਾਲ ਸਰਹੰਦ ਅੱਜ ਆਉਣਗੇ ਤੂੰ ਜਿਨ੍ਹਾਂ ਲਈ ਕਲਾਏ ਪੁੱਤ ਚਾਰ, ਬਾਜਾ ਵਾਲਿਆ ਤੂੰ ਜਿਨ੍ਹਾਂ ਲਈ ਕਟਾਏ ਪੁੱਤ ਚਾਰ।
ਟ੍ਰੈਫਿਕ ਨਿਯਮਾਂ ਪ੍ਰਤੀ ਜਾਗਰੂਕਤਾ ਫੈਲਾਉਣ ਦੇ ਮੰਤਵ ਦੇ ਨਾਲ ਪੁਲਿਸ ਵੱਲੋਂ ਅਕਸਰ ਹੀ ਅਨੇਕਾਂ ਉਪਰਾਲੇ ਕੀਤੇ ਜਾਂਦੇ ਨੇ। ਅਨੇਕਾਂ ਵਾਰ ਸੈਮੀਨਾਰਾਂ ਦਾ ਆਯੋਜਨ ਕੀਤਾ ਜਾਂਦਾ ਹੈ, ਸਕੂਲਾਂ ਕਾਲਜਾਂ ਜਾ ਕੇ ਅਵੇਅਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਚੌਂਕਾਂ ਦੇ ਵਿੱਚ ਆਮ ਰਾਹਗੀਰਾਂ ਨੂੰ ਨਿਯਮਾਂ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ। ਪਰ ਅੱਜ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਅੰਮ੍ਰਿਤਸਰ ਟ੍ਰੈਫਿਕ ਪੁਲਿਸ ਦੇ ਇੱਕ ਥਾਣੇਦਾਰ ਦੇ ਨਾਲ, ASI Gurnam Singh ਦੇ ਨਾਲ, ਜੋ ਨਿਵੇਕਲੇ ਅੰਦਾਜ਼ ਦੇ ਵਿੱਚ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਪ੍ਰਤੀ ਜਾਗਰੂਕ ਕਰਦੇ ਨੇ ਔਰ ਨਿਵੇਕਲਾ ਅੰਦਾਜ਼ ਹੈ ਉਹਨਾਂ ਦਾ ਗਾਇਕੀ ਦਾ। ਗੁਰਨਾਮ ਸਿੰਘ ਖੁਦ ਗਾਣੇ ਤਿਆਰ ਕਰਦੇ ਨੇ ਵਿਸ਼ੇਸ਼ ਤੌਰ ਤੇ ਟ੍ਰੈਫਿਕ ਨਿਯਮਾਂ ਪ੍ਰਤੀ, ਤੇ ਲੋਕਾਂ ਨੂੰ ਉਹ ਗਾਣੇ ਸੁਣਾ ਕੇ ਜਾਗਰੂਕ ਕਰਦੇ ਨੇ। ਉਹ ਕੀ ਤਰੀਕਾ ਹੈ, ਕੀ ਅੰਦਾਜ਼ ਹੈ, ਅਸੀਂ ਗੱਲ ਕਰਾਂਗੇ ਗੁਰਨਾਮ ਸਿੰਘ ਹੋਰਾਂ ਦੇ ਨਾਲ। ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਅਕਸਰ ਹੀ ਮੈਂ ਸੋਸ਼ਲ ਮੀਡੀਆ ਤੇ ਤੁਹਾਡਾ ਇੱਕ ਗਾਣਾ ਸੁਣਦਾ ਜਿਹੜਾ ਤੁਸੀਂ ਟ੍ਰੈਫਿਕ ਨਿਯਮਾਂ ਬਾਰੇ ਲੋਕਾਂ ਨੂੰ ਸੁਣਾਉਂਦੇ ਹੋ। ਉਹ ਸਭ ਤੋਂ ਪਹਿਲਾਂ ਉਸ ਗਾਣੇ ਦੀ ਸਤਰਾਂ ਸਾਡੇ ਦਰਸ਼ਕਾਂ ਨਾਲ ਸਾਂਝੀਆਂ ਕਰੋ।
ਉਹ ਰੈੱਡ ਲਾਈਟ ਨਾ ਕਰਾਸ ਤੁਸੀਂ ਕਰਿਓ, ਚਲਾਨ ਤੁਹਾਡਾ ਪੱਕਾ ਹੋਊਗਾ। ਉਹ ਰੈੱਡ ਲਾਈਟ ਨਾ ਕਰਾਸ ਤੁਸੀਂ ਕਰਿਓ, ਚਲਾਨ ਤੁਹਾਡਾ ਪੱਕਾ ਹੋਊਗਾ। ਫਿਰ ਕਹਿਣਾ ਏ ਪੁਲਿਸ ਕਹਿੰਦੇ ਮਾੜੀਆ ਤੇ ਤੁਹਾਡੇ ਨਾਲ ਧੱਕਾ ਹੋਊਗਾ। ਉਹ ਰੈੱਡ ਲਾਈਟ ਨਾ ਕਰਾਸ ਤੁਸੀਂ ਕਰਿਓ, ਚਲਾਨ ਤੁਹਾਡਾ ਪੱਕਾ ਹੋਊਗਾ। ਉਹ ਜਿੰਨੀਆਂ ਹੀ ਚੌਂਕਾਂ ਵਿੱਚ ਲਾਈਟਾਂ ਹੋਣ ਲੱਗੀਆਂ, ਓਨੀਆਂ ਸੁਰੱਖਿਆ ਵੀ ਪੁਲਿਸ ਵੀ ਲੱਗੀਆਂ। ਜੇ ਕਰੋਗੇ ਕਰਾਸ ਤੁਸੀਂ ਇਹਨਾਂ ਨੂੰ ਤੇ ਨੁਕਸਾਨ ਤੁਹਾਡਾ ਪੱਕਾ ਹੋਊਗਾ। ਉਹ ਰੈੱਡ ਲਾਈਟ ਨਾ ਕਰਾਸ ਤੁਸੀਂ ਕਰਿਓ, ਚਲਾਨ ਤੁਹਾਡਾ ਪੱਕਾ ਹੋਊਗਾ।
ਉਹ ਪੀ ਕੇ ਅਣਕੋਲ, ਪੀ ਕੇ ਅਣਕੋਲ ਸਟੇਰਿੰਗ ਨਾ ਫੜਿਓ, BRT line ਵਿੱਚ ਕਦੇ ਵੀ ਨਾ ਵੜਿਓ। ਅੰਮ੍ਰਿਤਸਰ ਦੀ BRT line ਵਿੱਚ,
BRTS ਜਿਹੜੀ ਉਹ ਬੱਸਾਂ ਵਾਲੀ,
ਬੱਸਾਂ ਵਾਲੀ BRT। ਪੀ ਕੇ ਅਣਕੋਲ ਸਟੇਰਿੰਗ ਨਾ ਫੜਿਓ, BRT line ਵਿੱਚ ਕਦੇ ਵੀ ਨਾ ਵੜਿਓ, ਤੇ ਨੁਕਸਾਨ ਤੁਹਾਡਾ ਪੱਕਾ ਹੋਊਗਾ। ਰੈੱਡ ਲਾਈਟ ਨਾ ਕਰਾਸ ਤੁਸੀਂ ਕਰਿਓ, ਚਲਾਨ ਤੁਹਾਡਾ ਪੱਕਾ ਹੋਊਗਾ। ਉਹ ਰੈੱਡ ਲਾਈਟ ਨਾ ਕਰਾਸ ਤੁਸੀਂ ਕਰਿਓ, ਚਲਾਨ ਤੁਹਾਡਾ ਪੱਕਾ ਹੋਊਗਾ। ਉਹ ਬਿਨਾਂ ਹੈਲਮਟ ਦੇ ਲਾਓਗੇ ਤਿੰਨ ਤਿੰਨ ਗੇੜੀਆਂ, ਲੱਗ ਜਾਣੀਆਂ ਨੇ ਧਾਰਾਂ ਤੁਹਾਡੇ ਤੇ ਬਥੇਰੀਆਂ। ਉਹ ਬਿਨਾਂ ਕਾਗਜ਼ਾਂ ਦੇ, ਉਹ ਬਿਨਾਂ ਕਾਗਜ਼ਾਂ ਦੇ ਗੁਰਨਾਮ ਨੇ ਚਲਾਨ ਤੁਹਾਡਾ ਕੱਟਣਾ, ਤੇ ਸਾਧਨ ਤੁਹਾਡਾ ਬੌਂਡ ਪੱਕਾ ਹੋਊਗਾ। ਉਹ ਰੈੱਡ ਲਾਈਟ ਨਾ ਕਰਾਸ ਤੁਸੀਂ ਕਰਿਓ, ਚਲਾਨ ਤੁਹਾਡਾ ਪੱਕਾ ਹੋਊਗਾ।
ਕਿਆ ਬਾਤ ਹੈ।
ਉਹ ਰੈੱਡ ਲਾਈਟ ਨਾ ਕਰਾਸ ਤੁਸੀਂ ਕਰਿਓ, ਚਲਾਨ ਤੁਹਾਡਾ ਪੱਕਾ ਹੋਊਗਾ।
ਅੱਛਾ, ਇਹ ਕਿੱਦਾਂ ਖਿਆਲ ਕਿੱਦਾਂ ਆਇਆ? ਸ਼ੌਂਕ ਹੈ ਸ਼ੁਰੂ ਤੋਂ?
ਕਿੱਦਾਂ ਜੀ ਸ਼ੌਂਕ ਹੈ ਜੀ, ਪਹਿਲੇ ਵੀ ਗਾਣੇ ਲਿਖਦੇ ਰਹੇ ਮੈਂ, ਕਾਫੀ ਗਾਣੇ ਗੁਣੇ ਲਿਖੇ ਆ ਇੱਦਾਂ ਦੇ, ਤੇ ਮਤਲਬ ਸ਼ੌਂਕ ਹੋਣੀ ਬੋਲਣ ਦਾ ਆਇਆ,
ਅੱਛਾ, ਲਿਖਦੇ ਪਹਿਲਾਂ ਸੀ, ਗਾਣ ਦਾ ਸ਼ੌਂਕ ਹੁਣ ਆਇਆ।
ਲਿਖਦੇ ਪਹਿਲਾਂ ਸੀ, ਗਾਉਣ ਦਾ ਹੁਣ ਦਾ ਆਇਆ ਜੀ। ਹਾਂਜੀ।
ਇਹ ਸੋਸ਼ਲ ਮੀਡੀਆ ਤੇ ਗਾਣਾ ਮੈਂ ਸੁਣਿਆ ਸੀ, ਤਾਂ ਮੈਂ ਅੱਜ ਤੁਹਾਡੇ ਕੋਲ ਪਹੁੰਚਿਆ।
ਅੱਛਾ, ਉਹ ਮੇਰਾ ਜੀ ਜਨਮ ਦਿਨ ਸੀ ਤੇ ਉਹ ਸਰਦਾਰ ਹਰਪਾਲ ਸਿੰਘ ਜੀ, ਸਾਡੇ ਡਿਪਟੀ ਸਾਹਿਬ, ਇੰਸਪੈਕਟਰ ਸਾਹਿਬ, ਸਾਰੇ ਮੇਰੇ ਦੋਸਤ ਮਿੱਤਰ ਸਾਰੇ, ਸੁਖਜਿੰਦਰ ਸਿੰਘ, ਗੁਰਨਾਮ ਸਿੰਘ ਮੇਰਾ ਸਰਨਾਮਾ, ਸਾਰੇ ਮਿੱਤਰ, ਹੋਰ ਕਾਫੀ ਮਿੱਤਰ ਸੀ, SP ਸਾਹਿਬ ਦੇ ਗਨਮੈਨ ਸੀ, DSP ਸਾਹਿਬ ਦੇ ਗਨਮੈਨ ਸੀ, ਸਾਰਿਆਂ ਨੇ ਮੈਨੂੰ ਕਿਹਾ ਤੂੰ ਬੋਲ ਗਾਣਾ ਬੋਲ, ਤੇ ਮੈਂ ਪਹਿਲਾਂ ਬੋਲਦਾ ਨਹੀਂ, ਸੰਗਦਾ ਸੀ ਜੀ, ਤੇ ਉੱਥੇ ਫਿਰ ਮੈਨੂੰ ਸਾਰਿਆਂ ਨੇ ਬੁਲਾਇਆ ਤੇ ਫਿਰ ਮੈਂ ਬੋਲਤਾ ਜੀ।
ਹੋਰ ਵੀ ਗਾਣਾ ਕੋਈ ਲਿਖਿਆ?
ਗਾਣੇ ਤਾਂ ਬੜੇ ਲਿਖੇ ਆ ਜੀ, ਕੋਈ
ਕੋਈ ਖਾਸ ਇੱਕ ਸਾਂਝਾ ਕਰਨਾ ਚਾਹੋਗੇ ਸਾਡੇ ਨਾਲ?
ਧਾਰਮਿਕ ਵੀ ਲਿਖੇ ਆ ਤੇ ਦੂਜੇ ਵੀ ਲਿਖੇ ਆ ਜੀ।
ਜਿਹੜਾ ਵੀ ਤੁਹਾਡਾ ਪਸੰਦੀਦਾ ਗਾਣਾ ਕੋਈ ਇੱਕ ਹੋਰ,
ਹੋਰ ਇੱਕ ਹੈਗਾ ਇਹਨਾਂ ਅੱਖੀਆਂ ਦੇ ਪਾਏ ਨੇ ਪਵਾੜੇ ਸੱਜਣਾ, ਦੋ ਤਿੰਨ ਮੈਂ ਇੱਕ ਮੈਂ ਅੰਤਰਾ ਬੋਲੂੰਗਾ ਜੀ, ਸੌਰੀ ਸਥਾਈ ਬੋਲੂੰਗਾ, ਫਿਰ ਅੰਤਰਾ ਬੋਲੂੰਗਾ, ਠੀਕ ਹੈ ਜੀ।
ਇੱਕ ਅੱਧਾ ਅੰਤਰਾ ਸੁਣਾ ਦਿਓ, ਕੋਈ ਨਹੀਂ। ਹਾਂ, ਉਹ ਮੈਂ ਸਮਝਦਾ ਕਿ ਡਿਊਟੀ ਤੇ ਹੋ ਤੁਸੀਂ, ਬਿਲਕੁਲ ਠੀਕ ਹੈ।
ਪਹਿਲਾਂ ਮੈਂ ਸ਼ੇਰ ਬੋਲੂੰਗਾ ਜੀ। ਅੱਧੀ ਰਾਤ ਦਹਿਲੀਜ਼ਾਂ ਅੱਗੇ ਨੀ ਕੋਈ ਸੁਪਨਾ ਆਣ ਖਲੋ ਜਾਂਦਾ, ਆ ਬੈਂਦੀ ਤਸਵੀਰ ਸੁਰਾਣੇ ਤੇ ਫਿਰ ਸੌਣਾ ਮੁਸ਼ਕਿਲ ਹੋ ਜਾਂਦਾ। ਹਿਜਰ ਤੇਰੇ ਦਾ ਦਰਦ ਨੀ ਅੜੀਏ, ਮੇਰੀ ਨਾੜੀ ਨਾੜੀ ਟੋ ਜਾਂਦਾ। ਸਹੁੰ ਰੱਬ ਦੀ ਮੈਂ ਪਿਆਰ ਨਹੀਂ ਕੀਤਾ, ਪਿਆਰ ਆਪਣੇ ਆਪ ਤਾਂ ਹੋ ਜਾਂਦਾ। ਇਹਨਾਂ ਅੱਖੀਆਂ ਦੇ ਪਾਏ ਨੇ ਪਵਾੜੇ ਸੱਜਣਾ, ਇਹਨਾਂ ਅੱਖੀਆਂ ਦੇ ਪਾਏ ਨੇ ਪਵਾੜੇ ਸੱਜਣਾ, ਅਸੀਂ ਹਰ ਇੱਕ ਲਈ ਅੱਜ ਮਾੜੇ ਸੱਜਣਾ। ਇਹਨਾਂ ਅੱਖੀਆਂ ਦੇ ਪਾਏ ਨੇ ਪਵਾੜੇ ਸੱਜਣਾ।
ਅੱਛਾ ਗੁਰਨਾਮ ਭਾਜੀ, ਜਿਹੜਾ ਅਸੀਂ ਟ੍ਰੈਫਿਕ ਤੇ ਗਾਣਾ ਤਿਆਰ ਕੀਤਾ ਹੈ, ਇਹ ਵਧੀਆ ਇੱਕ ਉਪਰਾਲਾ ਹੈ। ਇਹ ਫਿਰ ਸੁਣਾਉਂਦੇ ਹੋ ਇੱਥੇ ਜੋ ਲੋਕ ਆਉਂਦੇ ਜਾਂਦੇ, ਖਾਸ ਕਰਕੇ ਤੁਸੀਂ ਇਸ ਵੇਲੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਨੇੜੇ ਡਿਊਟੀ ਦੇ ਰਹੇ ਹੋ, ਵਿਰਾਸਤੀ ਮਾਰਗ ਤੇ ਡਿਊਟੀ ਦੇ ਰਹੇ ਹੋ।
ਬਿਲਕੁਲ ਜੀ, ਉਹਨਾਂ ਨੂੰ ਨਮਸਕਾਰ, ਪਹਿਲਾਂ ਨਮਸਕਾਰ ਕਰੀਦੀ ਉਹਨਾਂ ਨੂੰ ਜੀ, ਤੇ ਸਾਰਿਆਂ ਨੂੰ ਅਵੇਅਰ ਕਰੀਦਾ ਜੀ ਵੀ ਸਾਰਿਆਂ ਖਲੋ ਖਲੋ ਕੇ welcome ਜੀ, ਜੀ ਆਇਆਂ ਨੂੰ, ਕਿੱਥੋਂ ਆਏ ਜੇ ਤੁਸੀਂ, ਬਾਹਰੋਂ ਆਏ ਜੇ, ਤੁਹਾਡਾ welcome ਜੀ, ਜੀ ਆਇਆਂ ਨੂੰ। ਤਾਂ ਬੜੇ ਸਤਿਕਾਰ ਦੇ ਨਾਲ ਉਹਨਾਂ ਨੂੰ ਕਾਰ ਜਿੱਥੇ ਆਉਂਦੇ ਆ ਜਾਂ ਮੋਟਰਸਾਈਕਲ 'ਤੇ ਜਾਂ ਪੈਦਲ ਆਉਂਦੇ ਆ, ਉਹਨਾਂ ਨੂੰ ਪੁੱਛੀਦਾ ਵੀ ਕਿੱਥੋਂ ਆਏ ਜੀ, ਤੁਹਾਡਾ welcome ਜੀ ਆਇਆਂ ਨੂੰ, ਤੁਹਾਨੂੰ ਬੜੀ ਖੁਸ਼ੀ ਹੋਈ ਆ ਜੇ ਤੁਸੀਂ ਸਾਡੇ ਇੱਥੇ ਅੰਮ੍ਰਿਤਸਰ ਦੇ ਵਿੱਚ ਆਏ ਹੋ। ਤੇ ਇਸ ਕਰਕੇ ਉਹਨਾਂ ਨੂੰ ਹੱਥ ਜੋੜ ਕੇ ਕਹੀਦਾ welcome ਜੀ, ਜੀ ਆਇਆਂ ਨੂੰ।
ਅੱਛਾ, ਫਿਰ ਟ੍ਰੈਫਿਕ ਨਿਯਮਾਂ ਬਾਰੇ ਇਹ ਗਾਣਾ ਸੁਣਾਉਂਦੇ ਉਹਨਾਂ ਨੂੰ ਕਦੇ? ਜਿਹੜੇ ਉੱਥੇ ਹੀ ਮੈਂ ਵੇਖਿਆ ਹੁਣ ਵੀ ਕਾਫੀ ਲੋਕ ਤੁਹਾਡੇ ਕੋਲੇ ਖੜੇ ਆ, ਆਟੋ ਚਾਲਕ ਖੜੇ ਆ,
ਨਹੀਂ, ਚਲੋ ਜੀ, ਜੇ ਕੋਈ ਕਹਿ ਦੇ ਤਾਂ ਉਹਨਾਂ ਨੂੰ ਮਾੜਾ ਮੋਟਾ ਇੱਕ ਦੋ ਅੰਤਰਾ ਸਤਾਈ ਸੁਣਾ ਦਈਦਾ ਤੇ ਅਵੇਅਰ ਕਰੀਦਾ ਵੀ ਮਤਲਬ ਤੁਸੀਂ ਸ਼ਰਾਬ ਨਹੀਂ ਪੀਣੀ, ਗੁਰੂ ਰਾਮਦਾਸ ਦੇ ਨਗਰੀ ਦੇ ਵਿੱਚ ਆਣ ਕੇ ਦਾਰੂ ਨਹੀਂ ਪੀਣੀ, ਕਿਸੇ ਨੇ ਕੁਛ ਨਹੀਂ ਇਹੋ ਜਿਹੇ ਮਤਲਬ ਟ੍ਰੈਫਿਕ ਰੂਲ ਦੇ ਵੀ ਕਹੀਦਾ ਵੀ ਜਦੋਂ ਤੁਸੀਂ ਬਾਹਰੋਂ ਆਉਂਦੇ ਹੋ ਲਾਈਟਾਂ ਵੇਖਿਆ ਕਰੋ ਜੀ, ਲਾਈਟ ਵੇਖ ਕੇ ਲੰਘਣਾ, ਰੋਂਗ ਸਾਈਡ ਨਹੀਂ ਆਉਣਾ।
ਟ੍ਰੈਫਿਕ ਰੂਲਸ ਦੀ ਧਿਆਨ।
ਇਹੋ ਜਿਹੇ ਆਪਾਂ ਬੇਨਤੀਆਂ ਕਰਦੇ ਹਾਂ ਜੀ ਆਪਾਂ।
ਅੱਛਾ, ਉਵੇਂ ਜਦੋਂ ਖਾਕੀ ਵਰਦੀ ਦਾ ਨਾਂ ਵੀ ਲਈਦਾ ਪੁਲਿਸ ਦਾ ਤਾਂ ਕਿਤੇ ਨਾ ਕਿਤੇ ਇੱਕ ਰੋਹਬਦਾਰ ਤਸਵੀਰ ਦਿਮਾਗ 'ਚ ਆਉਂਦੀ ਹੈ, ਪਰ ਜਦੋਂ ਗੁਰਨਾਮ ਸਿੰਘ ਹਰੀ ਗਾਣਾ ਗਾ ਕੇ ਤੁਹਾਨੂੰ ਟ੍ਰੈਫਿਕ ਨਿਯਮਾਂ ਦੀ ਜਾਣਕਾਰੀ ਦਿੰਦੇ, ਕਿਸ ਤਰ੍ਹਾਂ ਲੱਗਦਾ ਹੈ?
ਦੇਖੋ ਜੀ, ਇੱਥੇ ਬਹੁਤ ਅਫਸਰ ਆਏ ਜੀ ਇਹ ਨਾਕੇ ਦੇ, ਪਰ ਇਹਦੇ ਨਾਲ ਦਾ ਨਾਕੇ ਦੇ ਅਫਸਰ ਕੋਈ ਆਇਆ ਹੀ ਨਹੀਂ ਜਿਹੜਾ ਬੰਦਾ ਹਰ ਇੱਕ ਨੂੰ ਖੁਸ਼ ਰੱਖਦਾ, ਭਾਵੇਂ ਉਹ ਮਾੜਾ ਭਾਵੇਂ ਚੰਗਾ। ਇਹ ਆਪਣੇ ਮੂਡ 'ਚ ਹੋਏ ਤੇ ਅਗਲਾ ਕਹਿੰਦਾ ਯਾਰ ਆਹ ਤੇਰੇ ਨੂੰ ਸੁਣਾਵਾ ਕੁਛ। ਇਹ ਬੰਦਾ ਇਹੋ ਜਿਹਾ ਮੈਂ ਤਾਂ ਪਹਿਲੀ ਵਾਰੀ ਦੇਖਿਆ ਬੰਦਾ ਖੁਸ਼ ਦਿਲ ਬੰਦਾ। ਔਰ ਇੰਨੀ
ਅੱਛਾ, ਵੱਡੀ ਗੱਲ ਹੈ ਕਿ ਟ੍ਰੈਫਿਕ ਰੂਲਸ ਜਿਹੜਾ ਹੈ, ਲੋਕਾਂ ਨੂੰ ਜਾਣਕਾਰੀ ਵੀ ਘੱਟ ਹੁੰਦੀ ਕਈ ਵਾਰੀ, ਗਾਣੇ ਦੇ ਨਾਲ ਇੱਕ ਵੱਖਰਾ ਤਰੀਕਾ ਅੰਦਾਜ਼ ਹੈ,
ਵੇਖੋ ਜੀ, ਇੱਕ ਗਾਣੇ ਦੇ ਨਾਲ ਵੀ ਬੰਦੇ ਨੂੰ ਪ੍ਰੈਸ਼ਰ ਪੈਂਦਾ ਵਾ। ਦੂਜੀ ਗੱਲ ਇਹ ਵਾ ਕਿ ਇਹ ਹਰ ਬੰਦੇ ਨੂੰ, ਬਾਹਰੋਂ ਆਏ ਯਾਤਰੀਆਂ ਨੂੰ ਪਿਆਰ ਨਾਲ ਸਤਿਕਾਰ ਕਰਦੇ ਆ ਔਰ ਸਮਝਾਉਂਦੇ ਆ ਕਿ ਰਸਤਾ ਐਂ ਨੂੰ ਹੈ, ਐਂ ਨੂੰ ਜਾਓ, ਇਹ ਮਾੜੇ ਲੋਕਾਂ ਕੋਲ ਬਚੋ ਜਾਂ ਚੋਰ ਚਕਾਰਾਂ ਕੋਲ ਬਚੋ।
ਪਿਆਰ ਨਾਲ ਸਤਿਕਾਰ ਨਾਲ
ਇਹਨਾਂ ਦੀ ਮੈਂ ਇੱਕ ਖਾਬੀ ਵੇਖੀ ਹੈ ਬਹੁਤ ਜ਼ਿਆਦਾ ਵੱਡੀ ਕਿ ਇੱਕ ਨਾ ਕਸਟਮਰ ਨੂੰ ਜਿਹੜਾ ਬਾਹਰੋਂ ਆਉਂਦਾ ਵਾ ਉਹਨਾਂ ਦਾ ਖਾਸ ਕਰਕੇ ਕਿਹਾ ਕਰਦੇ। ਮੈਂ ਇਹਨਾਂ ਦੇ ਬੜਾ ਖੁਸ਼ ਹੈਗਾ।
ਪ੍ਰੋਪਰ ਗਾਈਡ ਕਰਦੇ ਆ,
ਹਾਂਜੀ, ਬਹੁਤ ਬਹੁਤ ਜ਼ਿਆਦਾ ਗਾਈਡ ਕਰਦੇ ਆ। ਅਸੀਂ ਤਾਂ ਕਹਿੰਦੇ ਹਾਂ ਜੀ ਇਹ ਇੱਕ ਸਾਲ ਲਈ ਇੱਥੇ ਰਵੇ ਸਾਡਾ ਜੀ ਇੱਕ ਨਾਮ ਜੀ ਬਹੁਤ। ਦੇਖੋ ਜੀ, ਇਹ ਸਿਵਲ ਵਾਲੇ ਵੀ ਸਾਡਾ ਵਰਦੀ ਪਾ ਕੇ ਵੀ ਸਿਵਲ ਹੈ, ਕਿਉਂਕਿ ਸਾਨੂੰ ਪਿਆਰ ਹੀ ਬਹੁਤ ਦਿੰਦਾ ਹੈ, ਨਜਾਇਜ਼ ਕੰਮ ਨਹੀਂ ਹੋਣ ਦਿੰਦਾ, ਆਪਣੀ ਟ੍ਰੈਫਿਕ ਨੂੰ ਤਰੀਕੇ ਨਾਲ, ਹਾਂ, ਨਿਯਮਾਂ ਦਾ ਪੱਕਾ, ਆਪਣੀ ਨੌਕਰੀ ਨੂੰ ਨੌਕਰੀ ਸਮਝਦਾ ਔਰ ਸਿਵਲ 'ਚ ਸਿਵਲ ਨੂੰ ਸਮਝਦਾ।
ਨਿਯਮਾਂ ਦਾ ਪੱਕਾ ਹੈ। ਵੱਡੀ ਗੱਲ ਹੈ ਕਿ ਹਰ ਵੇਲੇ ਅਸੀਂ ਵੀ ਵੇਖਦੇ ਖਿੜੇ ਮੱਥੇ ਡਿਊਟੀ ਤੇ ਤੈਨਾਤ।
ਕਿਹੜੇ ਬਲਕਿ ਹੱਸਦੇ ਖੇਡਦੇ ਰਹਿਣਾ ਨਹੀਂ ਜੀ ਬਸ। ਬੜੀ ਹੋਰ ਮਿਹਰ ਬੜੀ ਗੁਰੂ ਰਾਮਦਾਸ ਦੀ। ਅਸੀਂ ਕਹਿੰਦੇ ਮਾਲਕ ਇਹਨੂੰ ਹੋਰ ਹੋਰ ਦੇਵੇ, ਇਹਨੂੰ ਮਾਲਕ ਤਰੱਕੀ ਦੇਵੇ, ਇਸ ਤੋਂ ਵੱਡੀ ਗੱਲ ਹੋਰ ਕੋਈ ਨਹੀਂ।
ਭਾਜੀ, ਗਾਣਿਆਂ ਦਾ ਸ਼ੌਂਕ ਕਦੋਂ ਤੋਂ ਹੈ?
ਸ਼ੌਂਕ ਤੇ ਮੈਨੂੰ ਜੀ 95 ਤੋਂ ਆ ਜੀ, 1995 ਤੋਂ। ਉਦੋਂ ਮੈਂ ਲਿਖਣੇ ਸ਼ੁਰੂ ਕੀਤੇ ਸੀ ਤੇ ਕੁਛ।
ਪਰ ਐਡੀ ਹਾਰਡ ਡਿਊਟੀ ਤੇ ਫਿਰ ਟਾਈਮ ਲੈ ਕੇ ਕੱਢ ਲੈਂਦੇ ਹੋ ਲਿਖਣ ਦਾ, ਬੋਲਣ ਦਾ, ਰਿਆਜ਼ ਕਰਨ ਦਾ?
ਉਹ ਰਾਤ ਨੂੰ ਬਹਿ ਜਾਈਦਾ, ਰਾਤ ਨੂੰ ਬਹਿ ਜਾਂਦੇ ਜੀ। ਹੁਣ ਮੈਂ ਆਪਣੀ ਤੁੰਬੀ ਵੀ ਰੱਖੀ ਆ ਕੋਲ, ਤੁੰਬੀ ਮੇਰੀ ਗੱਡੀ 'ਚ ਆ, ਹੁਣ ਮੈਂ ਲਿਆਂਦੀ ਨਹੀਂ, ਡਿਊਟੀ ਦੇ ਉੱਤੇ ਆ ਜੀ, ਤੇ ਹਾਰਮੋਨੀਅਮ ਵਿੱਚ ਪਿਆ ਗੱਡੀ ਦੇ ਵਿੱਚ।
ਭਾਈ ਫੜ ਕੇ ਲਿਆਵਾਂ ਕਿ ਤੁਮੀ ਦਾ ਇੱਕ ਤੁਮੀ ਦਾ ਹੋਏ ਭਾਈ,
ਅੱਛਾ,
ਹਾਂਜੀ, ਹਾਰਮੋਨੀਅਮ ਜਦੋਂ ਕਿਤੇ ਟਾਈਮ
ਤੁਮੀ ਤੋਂ ਕੀ ਹੋਏ।
ਚਲੋ ਅੱਜ ਹੁਣ ਤੁਸੀਂ ਵਰਦੀ ਪਾਈ ਹੈ, ਫਿਰ ਕਿਸ ਦਿਨ ਤੁਹਾਡੇ ਕੋਲੇ ਸਿਵਲ 'ਚ ਕਰਦੇ ਹਾਂ ਆਪਾਂ, ਹਨਾ?
ਸਿਵਲ ਜਗਾ ਕੇ। ਠੀਕ ਹੈ ਸਰ, ਜ਼ਰੂਰ ਜ਼ਰੂਰ ਸੁਣਾਵਾਂਗੇ ਜੀ।
ਚਲੋ ਜੀ, ਤਾੜੀ ਮਾਰ ਦਿਓ ਇੱਕ।
ਅੱਛਾ, ਜਿਹੜਾ ਟ੍ਰੈਫਿਕ ਨਿਯਮਾਂ ਦਾ ਇਹ ਤੁਹਾਡਾ ਨਿਵੇਕਲਾ ਅੰਦਾਜ਼ ਹੈ, ਇਹਨੂੰ ਲੋਕ ਕਿੰਨਾ ਕੁ ਪਸੰਦ ਕਰਦੇ? ਅਫਸਰ ਵੀ ਖੁਸ਼ ਹੁੰਦੇ ਆ ਇਸ ਤਰੀਕੇ ਤੋਂ?
ਵੇਖੋ ਜੀ ਹੁਣ ਕਿੰਨਾ ਕੁ ਪਸੰਦ ਕਰਨਗੇ ਤੇ ਜਾਂ ਮੈਨੂੰ
ਅਫਸਰਾਂ ਦਾ ਕੀ ਰਵੱਈਆ ਰਹਿੰਦਾ ਫਿਰ?
ਅਫਸਰ ਤੇ ਚਲੋ ਠੀਕ ਹੈ, ਬਹੁਤ ਵਧੀਆ ਨੇ ਸਾਡੇ ਸੀਪੀ ਸਾਹਿਬ ਵੀ ਤੇ ਸਰਦਾਰ ਹਰਪਾਲ ਸਿੰਘ ਜੀ ADCP traffic, ਬਹੁਤ ਹੀ ਚੰਗੇ। ਸਾਡੇ ਜਿੰਨੇ ਇੰਸਪੈਕਟਰ ਸਾਹਿਬ ਨੇ, ਡਿਪਟੀ ਸਾਹਿਬ ਨੇ, ਜਿੰਨੇ ਟ੍ਰੈਫਿਕ 'ਚ ਲੱਗੇ ਨੇ, ਸਾਰੇ ਸਹਿਯੋਗ ਤੇ ਵਧੀਆ ਵਧੀਆ ਹੀ।
ਸਾਰਿਆਂ ਦਾ ਸਹਿਯੋਗ ਰਹਿੰਦਾ ਹੈ। ਪਰ ਇਹ ਦੱਸੋ ਵੀ ਆ ਜਿਹੜਾ ਤੁਸੀਂ ਇਹ ਜਿਹੜਾ ਗਾਣੇ ਲਿਖਣ ਦਾ, ਗਾਉਣ ਦਾ ਸ਼ੌਂਕ ਹੈ, ਕਦੇ ਸੋਚਿਆ ਨਹੀਂ ਇਹਨੂੰ ਪ੍ਰੋਫੈਸ਼ਨਲ ਪਲੇਟਫਾਰਮ ਤੇ ਲੈ ਕੇ ਜਾਈਏ, ਗਾਇਕੀ ਇਹ ਲੋਕਾਂ ਵੱਧ ਤੋਂ ਵੱਧ ਸਰੋਤਿਆਂ ਤੱਕ, ਦਰਸ਼ਕਾਂ ਤੱਕ ਪਹੁੰਚੇ?
ਸਰ ਮੈਂ ਸੋਚਿਆ ਤੇ ਬੜਾ ਕੁਛ ਆ, ਪਰ ਆਪਣੀਆਂ ਕੁਝ ਮਜਬੂਰੀਆਂ, ਕਮਜ਼ੋਰੀਆਂ, ਇਸ ਕਰਕੇ ਤਾਂ ਕਰਕੇ ਕੋਈ ਇਹ ਗੱਲ ਆ, ਇਮਾਨਦਾਰੀ ਡਿਊਟੀ ਕਰਦੇ ਹਾਂ, ਆਪਣੀ ਪੈਸੇ ਦੀ ਕਮੀ ਦਾ ਕਰਕੇ ਨਹੀਂ ਉਸ ਨੂੰ ਅਸੀਂ ਗਾਣਾ ਗਾ ਸਕਦੇ।
ਨੌਕਰੀ ਨੂੰ ਤਰਜੀਹ ਦੇਣੀ ਪੈਂਦੀ ਹੈ ਨਾ, ਪਰਿਵਾਰ ਚਲਾਉਣਾ ਹੈ।
ਹਾਂਜੀ, ਬਸ ਪਰਿਵਾਰ ਚਲਾਉਣਾ ਜੀ, ਤੇ ਉਹ ਪਰਿਵਾਰ ਚਲਾਉਣ ਦਾ ਕਰਕੇ ਇਸ ਕਰਕੇ ਮੈਂ ਨਹੀਂ ਪੈਸਾ ਲਾ ਸਕਦਾ ਜੀ, ਇਸ ਕਰਕੇ ਮੈਂ
ਹੋਰ ਕੋਈ ਗਾਣਾ ਸੁਣਾਉਣਾ ਚਾਹੋਗੇ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ?
<laughs> ਇੱਕ ਧਾਰਮਿਕ ਹੈਗਾ ਸੀ।
ਹਾਂ, ਧਾਰਮਿਕ।
ਹਾਂਜੀ, ਉਹ ਹੋਰਾਂ ਨੇ ਵੀ ਚਲੋ ਗਾਇਆ ਹੋਊਗਾ, ਲਿਖਿਆ ਹੋਊਗਾ, ਬੋਲਿਆ ਹੋਊਗਾ, ਪਰ ਮੇਰੇ ਜੋ ਮਾਈਂਡ ਦੇ ਵਿੱਚ ਉਹ ਗੱਲ ਮੈਂ ਲਗਾ ਸੁਣਾਉਣ ਜੀ, ਧਾਰਮਿਕ। ਟੋਪੀਆਂ ਸਿਰਾਂ ਤੇ ਸਰਹੰਦ ਅੱਜ ਆਉਣਗੇ, ਤੂੰ ਜਿਨ੍ਹਾਂ ਲਈ ਕਲਾਏ ਪੁੱਤ ਚਾਰ। ਬੰਨ ਕੇ ਰੁਮਾਲ ਸਰਹੰਦ ਅੱਜ ਆਉਣਗੇ, ਤੂੰ ਜਿਨ੍ਹਾਂ ਲਈ ਕਲਾਏ ਪੁੱਤ ਚਾਰ। ਬਾਜਾ ਵਾਲਿਆ ਤੂੰ ਜਿਨ੍ਹਾਂ ਲਈ ਕਟਾਏ ਪੁੱਤ ਚਾਰ। ਬਹੁਤਿਆਂ ਨੇ ਕਹਿਣਾ ਭੀੜ ਬੜੀ ਬਾਬਾ, ਬਾਹਰੋਂ ਮੱਥਾ ਕਰ ਲਈ ਮਨਜੂਰ ਜੀ, ਬਾਹਰੋਂ ਮੱਥਾ ਕਰ ਲਈ ਮਨਜੂਰ ਜੀ। ਕੋਈ ਕੋਈ ਬਹਿ ਕੇ ਇਤਿਹਾਸ ਤੇਰਾ ਸੁਣੂ, ਸਾਰੇ ਲੰਗਰਾਂ ਨੂੰ ਜਾਣਗੇ ਜ਼ਰੂਰ ਜੀ, ਲੰਗਰਾਂ ਨੂੰ ਜਾਣਗੇ ਜ਼ਰੂਰ ਜੀ। ਬੋਦੇ ਖੜੇ ਕਰ ਗਲਾਂ 'ਚ ਪਾ ਖੱਟੇ ਪਰਨੇ ਲਾਉਂਦੇ ਹੋਣੇ ਗੇੜੀਆਂ ਬਾਜ਼ਾਰ। ਬਾਜਾਂ ਵਾਲਿਆ ਤੂੰ ਜਿਨ੍ਹਾਂ ਲਈ ਕਟਾਏ ਪੁੱਤ ਚਾਰ, ਜਿਨ੍ਹਾਂ ਲਈ ਕਲਾਏ ਪੁੱਤ ਚਾਰ। ਬਾਜਾਂ ਵਾਲਿਆ ਤੂੰ ਜਿਨ੍ਹਾਂ ਲਈ ਕਟਾਏ ਪੁੱਤ ਚਾਰ। ਬਹੁਤਿਆਂ ਨੂੰ ਤੇਰਾ ਇਤਿਹਾਸ ਯਾਦ ਹੋਣਾ ਨਹੀਂ, ਸੁੱਤੇ ਦੂਰੀਆਂ ਰਜਾਈਆਂ ਵਿੱਚ ਹੋਣੇ ਨੇ, ਸੁੱਤੇ ਦੂਰੀਆਂ ਰਜਾਈਆਂ ਵਿੱਚ ਹੋਣੇ ਨੇ। ਤੇਰਾ ਦਿੱਤਾ ਤਾਜ ਪੱਗਾਂ ਬੰਨ ਕੇ ਸਿਰਾਂ ਤੇ ਬੈਠੇ, ਅੱਜ ਵੀ ਕੀ ਠੇਕਿਆਂ ਤੇ ਹੋਣੇ ਨੇ, ਅੱਜ ਵੀ ਕੀ ਠੇਕਿਆਂ ਤੇ ਹੋਣੇ ਨੀ। ਉਹਨਾਂ ਨੂੰ ਕੀ ਪਤਾ ਸਰਹੰਦ ਚਮਕੌਰ ਕਿੱਥੇ, ਉਹਨਾਂ ਨੂੰ ਕੀ ਪਤਾ ਸਰਹੰਦ ਚਮਕੌਰ ਕਿਤੇ ਮੁੱਕਦੇ ਨਹੀਂ ਉਹ ਕੰਮਕਾਰ। ਬਾਜਾਂ ਵਾਲਿਆ ਤੂੰ ਜਿਨ੍ਹਾਂ ਲਈ ਕਟਾਏ ਪੁੱਤ ਚਾਰ, ਜਿਨ੍ਹਾਂ ਲਈ ਕਟਾਏ ਪੁੱਤ ਚਾਰ, ਬਾਜਾਂ ਵਾਲਿਆ ਤੂੰ ਜਿਨ੍ਹਾਂ ਲਈ ਕਟਾਏ ਪੁੱਤ ਚਾਰ।
ਤੋ ਐਸਾ ਹੀ ਗੁਰਨਾਮ ਸਿੰਘ ਜੋ ਨਿਵੇਕਲੇ ਅੰਦਾਜ਼ ਦੇ ਨਾਲ ਜਿੱਥੇ ਟ੍ਰੈਫਿਕ ਨਿਯਮਾਂ ਬਾਰੇ ਲੋਕਾਂ ਨੂੰ ਜਾਣਕਾਰੀ ਦਿੰਦੇ ਨੇ, ਅਵੇਅਰ ਕਰਦੇ ਨੇ, ਬੜੇ ਪਿਆਰ ਸਤਿਕਾਰ ਦੇ ਨਾਲ ਦੇਸ਼ ਵਿਦੇਸ਼ਾਂ ਤੋਂ ਆ ਰਹੀ ਸੰਗਤ ਨੂੰ ਗਾਈਡ ਕਰਦੇ ਨੇ, ਕਿਤੇ ਨਾ ਕਿਤੇ ਧਾਰਮਿਕ ਗੀਤਾਂ ਦੇ ਰਾਹੀਂ ਸਿੱਖੀ ਦਾ ਪ੍ਰਚਾਰ ਪ੍ਰਸਾਰ ਦੀ ਸੇਵਾ ਵੀ ਨਿਭਾ ਰਹੇ ਨੇ ਔਰ ਇਹ ਨਿਵੇਕਲਾ ਅੰਦਾਜ਼ ਲੋਕਾਂ ਨੂੰ ਵੀ ਖਾਸਾ ਪਸੰਦ ਆ ਰਿਹਾ ਹੈ। ਪਰ ਡਰਦੇ ਵੀ ਨੇ ਕਿ ਕਿਤੇ ਵਰਦੀ 'ਚ ਗੀਤ ਗਾਉਂਦੇ ਦੀ ਕੋਈ ਵੀਡੀਓ ਦੇ ਨਾਲ ਕੋਈ ਅਫਸਰ ਨਾਰਾਜ਼ ਨਾ ਹੋਵੇ, ਕੋਈ ਨੌਕਰੀ ਨੂੰ ਖਤਰਾ ਨਾ ਪੈ ਜਾਏ, ਕਿਉਂਕਿ ਨੌਕਰੀ ਪਰਿਵਾਰ ਦੇ ਪਾਲਣ ਪੋਸ਼ਣ ਦੇ ਲਈ ਜ਼ਰੂਰੀ। ਇਹੀ ਕਾਰਨ ਹੈ ਕਿ ਇਹ ਕਲਾ ਜਿਹੜੀ ਹੈ ਅੱਜ ਤੱਕ ਦੱਬੀ ਹੋਈ ਹੈ, ਘੁੱਟੀ ਹੋਈ ਹੈ, ਇਸ ਨੂੰ ਨਿਖਾਰਨ ਦਾ ਕਦੇ ਮੌਕਾ ਜਿਹੜਾ ਅਵਸਰ ਹੈ ਉਹ ਨਹੀਂ ਮਿਲਿਆ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Amritsar.